ਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਯਤਰੀ ਹੈ ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ ਉਹਦੇ ਸਬੰਧ ਵਿੱਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿੰਨੇ ਕਿੰਨੇ ਕਰਨੀਆਂ ਨੇ ਸਾਰੀਆਂ ਉਹ ਅਸੀਂ ਬਹੁਤ ਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉੱਤੇ ਲਾਉਣਾ ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਉਹਦਾ ਕਿੱਥੇ ਕੀ ਹੁੰਦਾ ਉਹ ਮੌਕੇ ਨਾਲ ਹੀ ਦੇਖੋ ਇਹ ਕੱਲੀ ਥੋੜੀ ਜੱਥੇਬੰਦੀ ਵੱਲੋਂ ਹੋਊਗੀ ਬਾਕੀ ਸਾਰੇ ਸੰਯੁਕਤ ਮਿਲਣ ਹੈ ਜੀ ਜੋ ਜਥੇਬੰਦੀ ਹੋਊਗੀ ਹੋਰ ਵੀ ਨਾਲ ਜੀ ਅੱਜ ਦੀ ਘੜੀ ਤਾਂ ਦੇਖੋ ਇਹ ਆ ਵੀ ਹੈ ਤਾਂ ਕਾਲੇ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਭਾਜਪਾ ਦਾ ਵਿਰੋਧ ਕਰੋ ਬੁਧੀ ਦਾ ਵਿਰੋਧ ਕਰੋ ਦੂਜੇ ਜਥੇਬੰਦੀਆਂ ਕੀ ਕਰ ਰਹੀਆਂ ਨੇ ਜਦ ਤੱਕ ਉਹਨਾਂ ਨਾਲ ਰਾਬਤਾ ਨਹੀਂ ਹੋਇਆ ਅਸੀਂ ਆਪਣੀ ਜਥੇਬੰਦੀ ਦੇ ਤੌਰ ਤੇ ਆਪਣੇ ਤੌਰ ਤੇ ਇਹ ਕਰਾਂਗੇ ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ ਮੈਨੂੰ ਲੱਗਦਾ ਹੈ ਵੀ ਵਿਰੋਧ ਉਹ ਵੀ ਕਰਨਗੇ ਉਹਨਾਂ ਦਾ ਕੀ ਤਰੀਕਾ ਹੈ ਤਰੀਕਾ ਕਰ ਉਹਨਾਂ ਦਾ ਦੱਬਦਾ ਹੋਊਗਾ ਪਰ ਸਾਡਾ ਮਨਚ ਵੀ ਵੱਖਰਾ ਹੋਊਗਾ ਸਾਡਾ ਐਕਸ਼ਨ ਵੀ ਅਸੀਂ ਅੱਡ ਕਿੱਦਾਂ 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 ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਓ ਕਿਵੇਂ ਉੱਥੇ ਜਾਣ ਦਾ ਤਾਂ ਸਾਧਨਾਂ ਦੇ ਜਾਂਦੇ ਹਾਂ ਜੀ ਬੱਸਾਂ ਤੇ ਜਾਵਾਂਗੇ ਅਸੀਂ ਆਪਣੇ ਬੁੱਢੀਤਲਾਂ ਦਾ ਹੀ ਜਾਵਾਂਗੇ ਮਾਰਚ ਕਰਾਂਗੇ ਉੱਧਰ ਨੂੰ ਪਟਿਆਲੇ ਵੱਲ ਨੂੰ ਕਿੱਥੇ ਰੋਕਦੇ ਨੇ ਕੀ ਕਰਦੇ ਨੇ ਉਹਨਾਂ ਦੇ ਹਾਲਤ ਕਹੀ ਜੀ ਉਹਨਾਂ ਨੂੰ ਕਹੀ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਬੰਤ ਹੋਵੇ ਜਾਂ ਗੋਨਗਿਰ ਪਦਾਰ ਕਰਨ ਦੀ ਹੋਵੇ ਉਹਦਾ ਵੀ ਅਸੀਂ ਚਕੰਨੇ ਹੋਵਾਂਗੇ ਇਸ ਗੱਲ ਤੋਂ ਵੀ ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ ਵਿਰੋਧ ਹੋਊਗਾ ਉਹਦਾ ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ ਪ੍ਰਸ਼ਾਸਨ ਨੇ ਪਹਿਲਾਂ ਰੋਕਣ ਦਾ ਕੋਈ ਬੰਦੋਬਸਤ ਕੀਤਾ ਹੈ ਨਹੀਂ ਇਹ ਪਹਿਲਾਂ ਪ੍ਰਸ਼ਾਸਨ ਨੇ ਕੋਈ ਬੰਦੋਬਸਤ ਕੀਤਾ ਉਹਦਾ ਰੋਕਰ ਸ਼ਾਸਨ ਦਾ ਕੰਮ ਹੈ ਉਹਦਾ ਕਰਨਾ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਉਹ ਉਹ ਕਿਤੇ ਕੀ ਕਰਦੇ ਨੇ ਮੈਂ ਪਹਿਲਾਂ ਜ਼ਿਕਰ ਕਰਕੇ ਛੱਡਿਆ ਵਿਊ ਛਾਪੇਮਾਰੀ ਕਰਦੇ ਨੇ ਗ੍ਰਿਫਤਾਰੀਆਂ ਕਰਦੇ ਨੇ ਉਹਦਾ ਅਸੀਂ ਪਹਿਲਾਂ ਤਿਆਰੀ ਹੈ ਸਾਡੀ ਉਹ ਅਸੀਂ ਪੂਰਾ ਬੰਦੋਬਸਤ ਹੋਊਗਾ ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ ਤੇ ਜੇ ਪ੍ਰਸ਼ਾਸਨ ਹੁਣ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ ਉਹਦੇ ਤਰੀਕੇ ਨਾਲ ਨਹੀਂ ਆਪਦੇ ਤਰੀਕੇ ਤੁਹਾਡਾ 23 ਦਾ ਹੀ ਪ੍ਰੋਗਰਾਮ ਆ ਪਟਿਆਲੇ ਦਾ ਹੀ ਆ ਜੀ 24 ਦਾ ਵੀ ਆ ਜੀ ਤੁਹਾਡਾ ਚੋਣ ਜਲੰਧਰ ਵਗੈਰਾ ਦਾ ਕੱਲੇ 23 ਦਾ ਹੀ ਪ੍ਰੋਗਰਾਮ ਘਟਾ 24 ਦਾ ਵੀ ਆ ਅਸੀਂ ਫਿਲਹਾਲ 23 ਤਰੀਕਾ ਤੁਸੀਂ 23 ਵਾਲਾ ਹੈਗਾ ਕਹਾ ਉਹ ਕਿਉਂ ਜਲੰਧਰ ਜਾ ਰਹੇ ਨੇ 24 ਦੇ ਵਿੱਚ ਜਲੰਧਰ ਵਾਲੇ ਜਿੱਥੇ ਪੰਨੀਆਂ ਕੀ ਸੋਚਦੇ ਆਂ ਗੱਲ 25 ਦਾ ਗਰਦਾਸ ਤਿੰਨ ਦਿਨਾਂ ਦਾ ਹੈ ਪੱਤ ਵੀ ਉਹਨਾਂ ਨੇ ਅੱਠ ਜਗ੍ਹਾ ਤੇ ਹੋ ਪੰਜ ਜਗਤ ਫੋਰਮ ਆਣਾ ਉਹਦੇ ਬਾਰੇ ਜਾਣਕਾਰੀ ਨਹੀਂ ਮਿਲੀ ਅੱਗੇ ਜਿਹੀ ਜਾਣਕਾਰੀ ਮਿਲਦੀ ਜਾਊਗੀ ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉੱਥੇ ਬੋਕੇ ਨਾਲ ਦੇਖੇਗਾ ਵਿਰੋਧ ਫਿਲਹਾਲ 23 ਤਰੀਕ ਦਾ ਇਹ ਪਹਿਲਾਂ ਵੀ ਹੋਇਆ ਸੀ ਪ੍ਰਧਾਨ ਮੰਤਰੀ ਮੋਦੀ ਆਏ ਸੀ ਵਾਪਸ ਮੁੜ ਗਏ ਸੀ ਬਰੋਲਪੁਰ ਬੜਾ ਉਹ ਮਾਮਲਾ ਬੜਾ ਗੂੜਾ ਪੜਿਆ ਸੀ ਪੰਜਾਬ ਨੂੰ ਜੋੜਿਆ ਗਿਆ ਸੀ ਸੂਚੇ ਪੰਜਾਬ ਨੂੰ ਉਸਾਨ ਕਿੱਥੇ ਬੰਦਿਆ ਲੋਕ ਤਕੜੇ ਸੁਰੱਖਿਆ ਪ੍ਰਬੰਧ ਹੋਣਗੇ ਕਿੰਦਾ ਵੀ ਰੰਗ ਦੀ ਹੋਵੇਗੀ ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ ਉਹ ਮੁੜ ਗਏ ਸੀ ਉਹਦਾ ਉਹਦੇ ਕਾਰਨ ਕਰਕੇ ਮੁੜ ਗਏ ਸੀ ਪ੍ਰਦਰਸ਼ਨਤਾ ਉਹਦੋਂ ਵੀ ਜ਼ੋਰਦਾਰ ਹੋਏ ਨੇ ਉਹਦੋਂ ਕੁਝ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ ਜਿਨੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ ਉਧਰ ਉਹਦੀ ਆਪਦੀ ਕਾਰਨ ਕਰਕੇ ਇਕੱਠ ਨਹੀਂ ਸੀ ਹੋਇਆ ਬਰਸਾਤ ਪੈ ਗਈ ਜਾਂ ਉਹਨਾਂ ਕੋਲ ਬੰਦੋਬਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ ਉਹਨਾਂ ਦਾ ਉਹਨਾਂ ਦਾ ਕਾਰਨ ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨ ਆਉਣਾ ਲੋਕਾਂ ਕੋਲੇ ਦੱਸਣ ਦਾ ਨਾ ਤਾਂ ਜਮਹੂਰੀ ਹੱਕਾ ਹੋ ਕਾਉਣ ਅਸੀਂ ਵੀ ਆਪਣੇ ਤਰੀਕੇ ਨਾਲ ਉਹ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੇ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ 10 ਸਾਲ ਹੋ ਗਏ ਜਿਹਨਾਂ ਨੂੰ ਰਾਜ ਕਰੇ 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਵਾਲਿਆਂ ਨੇ ਕਿੰਨੀ ਧੁੱਕ ਵਿਸ਼ਵਾਸ ਘਾਤ ਕੀਤੀ ਤੇ ਕਿਹੜੇ ਕਾਰਪੋਰੇਟ ਨਾਫੇ ਦੇ ਕੇ ਕਿਹੜੇ ਕਿਹੜੇ ਕਿਤੇ ਰਹੇ ਹੁਣ ਤੱਕ ਤਵਾ ਤਵਾ ਕੀਤੇ ਨੇ ਖੂਨ ਖੇਤਰਾ ਉਹ ਜਿੱਥੇ ਸੋਕੇ ਸੰਵਾਦ ਕੀਤੀ ਹੈ ਪਬਲਿਕ ਸੈਕਟਰ ਨੂੰ ਦਿੱਤਾ ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਇਹਨਾਂ ਨੇ ਵਰਤਾਰੇ ਕੀ ਕਾਰਪੋਰੇਟ ਦੇ ਪੱਖ ਤੋਂ ਭੁਗਤੀਆਂ ਨੇ ਕਾਰਪੋਰੇਟਾਂ ਦਾ ਨਾਫਾ ਨੋਟਬੰਦੀ ਕਰਕੇ ਜੀਐਸਟੀ ਵਗੈਰਾ ਕਰਕੇ ਐਸੀਸੀ ਲਿਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕਆਂ ਕਰਦੇ ਜਾਈਆਂ ਲੋਕਾਂ ਦੇ ਸਾਹਮਣੇ ਨੇ ਲੋਕਾਂ ਨੂੰ ਪਤਾ ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਨੰਗੇ ਕਰਾਂਗੇ ਹੁਣ ਇਹ ਇਹਨਾਂ ਨੂੰ ਮੂੰਹਾਂ ਦਾਓ ਅਸੀਂ ਸੱਦਾ ਸ਼ੰਭੂ ਬਾਡਰ ਤੇ ਜਿਹੜਾ ਕਰਨਾ ਸੀ ਸਮਾਪਤ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਬਿਲਕੁਲ ਸ਼ੰਭੂ ਬਾਡਰ ਵਾਲਾ ਉਹਨਾਂ ਸਾਥੀਆਂ ਦਾ ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ ਉਹਨਾਂ ਕਿੰਨਾ ਚਿਰ ਚਰਚਾਉਣਾ ਸਵਾਪਤ ਕਰਨਾ ਹੈ ਕਿ ਨਹੀਂ ਕਰਨਾ ਇਹ ਉਹਨਾਂ ਤੋਂ ਐਸਕੇ ਨੇ اعلان ਕਰ ਦਿੱਤਾ ਕਿ ਪ੍ਰਧਾਨ ਮੰਤਰੀ ਮੈਨੂੰ ਉੱਚਾ ਸੁਣਦਾ ਐਸਕੇਮ ਨੇ ਅੱਜ ਐਲਾਨ ਹੁਣੇ ਕੀਤਾ ਕਿ ਉਹ ਵੀ ਮੋਦੀ ਦਾ ਵਿਰੋਧ ਕਰਨ ਦੇ ਤੁਸੀਂ ਬੱਕਰੀ ਨਾ ਨੀਤੀ ਲੈ ਕੇ ਚੰੋਂ ਵੀ ਐਲਾਨ ਚੰੋਂ ਦੇਣਾ ਐਸਕੇਮ ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ ਬੀਜੇਪੀ ਦਾ ਵਿਰੋਧ ਕਰੋ ਇਹ ਐਸਕੇਮ ਦਾ ਐਲਾਨ ਹੈ ਉਹਨਾਂ ਨੇ ਮੋਦੀ ਦੀ ਰੈਂਦੀ ਉਹਨਾਂ ਦੀ ਇਹ ਗੈਰ ਰਾਜਨੀਤਿਕ ਐਸਕੇਮ ਦਾ ਕੀ ਹੈ ਉਹਨਾਂ ਦਾ ਉਹ ਤਾਂ ਸੋਚਣ ਉਹਨਾਂ ਨੇ ਕੀ ਕਰਨਾ ਹੈ ਬੀਜੇਪੀ ਦਾ ਵਿਰੋਧ ਕਰਨਾ ਹੈ ਉਹਨਾਂ ਕਿ ਮੈਨੇ ਕਰਨਾ ਇਹ ਉਹਨਾਂ ਦਾ ਕੰਮ ਹੈ ਉਹਨੇ ਬਾਰੇ ਆਪਾਂ ਕੁਝ ਨਹੀਂ ਕਰ ਸਕਦੇ ਕਿੰਨੇ ਕਿ ਸੰਖਿਆ ਰੀ ਲੈ ਕੇ ਜਾਣ ਦਾ ਲੋਕੀ ਕਿ ਤੇ ਥਲੇ ਆਪਣੇ ਕੁਝ ਜ਼ਿਲ੍ਹਿਆਂ ਦੇ ਬੰਦੇ ਜਾਣਗੇ ਨਹੀਂ ਇਹ ਅਸੀਂ ਐ ਤਾਂ ਜੇ ਬਣਾਉਣਾ ਹੈ ਅਸੀਂ ਜੇ ਬਣਾਉਣਾ ਹੈ ਵੀ ਕਿੰਨੇ ਕਿ ਤਾਕਤਾਂ ਪਉਥੇ ਲਾ ਜੀਏ ਕਿੰਨੇ ਕਿ ਕਿਹੜੇ-ਕਿਹੜੇ ਜਨਾਂ ਨੂੰ ਭੇਜੀਏ ਇਹ ਅਜੇ ਪੱਕੇ ਤੌਰ ਤੇ ਸਾਡਾ ਤੈ ਨਹੀਂ ਕੀਤਾ ਇਹ ਤੈ ਇਹ ਹੋਣਾ ਨਹੀਂ ਜਾਊਗਾ ਤੈ ਕਰਨਾ ਬਾਕੀ ਹੈ ਇੱਕ ਤੁਸੀਂ ਜਮੀਨੀ ਮਾਮਲੇ ਨਾਲ ਲੈ ਕੇ ਮੀਟਿੰਗ ਨੂੰ 20 20 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਹੋਇਆ ਸੀ ਉਹ ਪੂਰਾ ਹੋ ਚੁੱਕਿਆ ਹੈ ਮੀ 10 ਨੂੰ 23 ਤਰੀਕ ਤੱਕ ਦਾ ਐਲਟੀਮੇਟ ਦਿੱਤਾ ਸੀਗਾ ਉਹ ਪੂਰਾ ਹੋ ਚੁੱਕਿਆ ਹੈ ਉਹ ਜਿਹੜਾ ਆਪਣਾ 20 ਤੱਕ ਦਾ ਐਲਟੀਮੇਟ ਦਿੱਤਾ ਸੀ ਉਹਦੇ ਚ ਕੁਝ ਗੱਲਾਂ ਹੋ ਗਈਆਂ ਯਾਨੀ ਗੜੇਮਾਰੀ ਦਾ ਜਿਹੜਾ ਮਾਮਲਾ ਸੀ 16 ਕਰੋੜ ਰੁਪਈਆ ਯਾਨੀ 15 ਕਰੋੜ ਕੁਝ ਪਲੱਸ ਬਠਿੰਡੇ ਦਾ ਸੀ ਗੜੇਮਾਰੀ ਦਾ 1 ਕਰੋੜ ਕੁਝ ਪਲੱਸ ਸਮਰੂਰ ਦੇ ਵਿੱਚ ਸੀ ਉਹ ਵੰਡਿਆ ਗਿਆ ਲਗਭਗ ਸੰਗੂਰਾ ਦਾ ਸਾਰਾ ਜਮੀਨ ሽਾਰੀ ਗਈ ਬਟਿੰਡੇ ਵਾਲਾ ਬੰਡਿਆ ਗਿਆ ਕੁਛ ਛੋਟੀ ਜਮੀਨ ਛੁੱਟ ਗਈ ਉਹ ਜਹਾਂਗੀਰ ਤੱਕਾ ਜਹਾਂਗੀਰ ਵਾਲੀ ਜ਼ਮੀਨ ਦੇ ਜਿਹੜੇ ਕੇਸ ਨੇ ਜੋ ਖਸੂਸ ਗੱਲਾਂ ਸੀ ਕੁਝ ਕੋਰਟ ਦੇ ਵਿੱਚ ਸੀ ਕੁਝ ਕੇ ਪਰਚੇ ਦਰਜ ਕਰਨੇ ਸੀ ਉਹ ਜਿਹਨੇ ਉਹਨੇ ਪਰਚੇ ਦਰਜ ਵੀ ਕਰਤੇ ਕੁਝ ਗੱਲਾਂ ਕਰਤੀਆਂ ਕੁਝ ਪ੍ਰੋਸੈਸ ਕੋਰਟ ਦਾ ਜਿਹੜਾ ਛੋਟਾ ਲੌਂਗ ਟਰਮ ਦਾ ਲੰਮੇ ਟਰਮ ਦਾ ਜਿਹੜਾ ਕੋਸ ਸਮਾਂ ਮੰਗਦਾ ਉਹ ਉਹ ਚੱਲ ਰਿਹਾ ਉਹਨੂੰ ਬ੍ਰੋਨ ਨਹੀਂ ਕਰਾਂਗੇ ਆਪਾਂ ਆਹ ਮੈਂ ਦੇਖੋ ਇਹ ਫਿਰ ਹਾਲਤਾ ਮਤਲਬ ਅਜੇ ਉਹ ਉਹ ਭਈ ਡ੍ਰੌਪ ਕਰ ਲਿਆ ਹਾਂਜੀ ਗੁਰਨਾਥ ਸਾਹਿਬ ਪਹਿਲਾਂ ਵੀ ਇੱਕ ਚਰਚਾ ਚੱਲਦੀ ਸੀ ਕਿ 2022 ਚ ਆਉਣਾ ਚ ਉਗਰਾਹਾ ਗਰੁੱਪ ਨੇ ਆਮਾ ਦੀ ਪਾਰਟੀ ਸਪੋਰਟ ਕੀਤੀ ਇਸ ਵਾਰੀ ਕੋਈ ਅਜਿਹੀ ਵੀ ਨਾ 2022 ਚ ਨਾ 2027 ਚ ਨਾ 2019 ਚ ਨਾ 2014 ਚ ਕਦੇ ਕੋਈ ਨਾ ਦੇ ਵੀ ਕਿਸੇ ਪਾਰਟੀ ਦੇ ਅਸੀਂ ਕੋਈ ਸਪੋਰਟ ਕਿਤੇ ਆਪ ਦੀ ਕੀ ਦੂਜੀ ਦੇ ਕੀ ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ ਸਾਡਾ ਇੱਕ ਅਜਿਹੀ ਲਿਖਤ ਕੱਢੀ ਆ ਵੀ ਭਾਰਤੀ ਕਿਸਾਨ ਜੋ ਨੇਕਤਾ ਉਗਰਾਹਾ ਦੀ ਚੋਣਾਂ ਦੇ ਸਮਝ ਇੱਕ ਚਿੱਠੀ ਆ ਮੇਰੇ ਖਿਆਲ ਚ ਸਾਡੀ ਹੁਣ ਕਿਤਾਬ ਵੀ ਆ ਪੜ੍ਹ ਲਓ ਤੁਸੀਂ ਸਾਡੀ ਇਹ ਪਹੁੰਚ ਹੀ ਨਹੀਂ ਵੀ ਕਿਸੇ ਪਾਰਟੀ ਤੇ ਸਾਡਾ ਭਰੋਸਾ ਹੋਵੇ ਅੱਜ ਦੀ ਮੀਟਿੰਗ 17 ਤਰੀਕ ਦੀ ਬਰਨਾਲੇ ਦੇ ਵਿੱਚ ਅਸੀਂ ਭੈਣਾਂ ਦੀ ਮੀਟਿੰਗ ਕੀਤੀ ਹੈ ਉਹ ਮੀਟਿੰਗ ਦੇ ਵਿੱਚ ਸਾਡਾ ਇਹ ਹੈ ਵੀ ਕਿਸੇ ਵੀ ਸਰਕਾਰ ਤੋਂ ਜਿਹੜੀਆਂ ਇਹ ਨਵੀਂ ਆਰਥਿਕ ਨੀਤੀਆਂ ਤੇ ਚੱਲਣ ਵਾਲੀਆਂ ਐ ਜਿਹੜੀਆਂ ਵਿਸ਼ਵ ਪੱਧਰ ਸੰਸਦਾ ਦੇ ਨੀਤੀਆਂ ਤੇ ਚੱਲਣਗੀਆਂ ਸਰਕਾਰਾਂ ਉਹ ਕਿਰਤੀ ਲੋਕਾਂ ਦਾ ਮਜ਼ਦੂਰਾਂ ਦਾ ਛੋਟੇ ਦੁਕਾਨਦਾਰਾਂ ਦਾ ਛੋਟੀ ਸੰਨਤ ਦਾ ਇਹ ਫਾਇਦਾ ਕਰ ਹੀ ਨਹੀਂ ਸਕਦੇ ਇਸ ਕਰਕੇ ਸਾਡਾ ਇਹਨਾਂ ਤੇ ਭਰੋਸਾ ਨਹੀਂ ਅਸੀਂ ਆਪਾਂ ਇਹ ਕਿਵੇਂ ਭਰੋਸਾ ਕਰ ਲਾਂਗੇ ਅਸੀਂ ਤਾਂ ਇਹ ਕਿਹਾ ਵੀ ਉਹ ਤੁਹਾਡੇ ਦੇਖੇ ਹੋਏ ਨੇ ਇਹ ਤੁਸੀਂ ਦੇਖੇ ਨਹੀਂ ਜਦੋਂ ਤੁਸੀਂ ਦੇਖ ਲੈ ਇਹ ਉਦੋਂ ਤੱਕ ਡਾ ਡੰਗ ਮਾਰਨਗੇ ਆ ਤੁਹਾਡੇ ਸਾਹਮਣੇ ਪਾਰਟੀਆਂ ਦਾ ਵਿਰੋਧ ਆ ਉਹ ਨੀਤੀਆਂ ਕਰਕੇ ਪਸਾਨ ਜਿਹੀਆਂ ਕਰਦੇ ਨੇ ਲੇਕਿਨ ਸਟੇਟ ਗਵਰਨਮੈਂਟ ਦਾ ਨਹੀਂ ਕਰ ਰਹੇ ਜਾਕਰ ਦਾ ਦੋਸ਼ ਹੈ ਭਾਰਤ ਪਾ ਦੇ ਅੰਗੂਮਾਂ ਦਾ ਕਿ ਤੁਸੀਂ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਨੂੰ ਲਾਭ ਪਹੁੰਚਾਉਣ ਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਦੇਖੋ ਕਿਸੇ ਵੀ ਪਾਰਟੀ ਦਾ ਜਦੋਂ ਕੋਈ ਵਿਰੋਧ ਹੁੰਦਾ ਉਹਦੀਆਂ ਨੀਤੀਆਂ ਕਰਕੇ ਹੁੰਦਾ ਹੈ ਬੀਜੇਪੀ ਉਹਨਾਂ ਨੀਤੀਆਂ ਤੇ ਚੱਲਦੀ ਹੈ ਜਿਹੜੀਆਂ ਆਲਰੇਡੀ ਕਾਂਗਰਸ ਚੱਲਦੀ ਰਹੀ ਹੈ ਕੋਈ ਕਾਂਗਰਸ ਉਹਨੇ ਨਵਾਂ ਕੁਝ ਲੈ ਕੇ ਨਹੀਂ ਆ ਰਹੇ ਜਿਹੜਾ ਕੁਝ ਕਾਂਗਰਸ ਨੇ ਨਵੀਆਂ ਆਰਥਿਕ ਨੀਤੀਆਂ ਤੇ ਵਿਸ਼ਵਪਾਰ ਸੰਸਥਾ ਦੀਆਂ ਨੀਤੀਆਂ ਜਿਹੜੀਆਂ ਤੇ 1991 ਦੇ ਵਿੱਚ ਨਰਸਿੰਹਾ Rao ਨੇ ਤੇ ਮਨਮੋਹਨ ਸਿੰਘ ਨੇ ਦਸਖਤ ਕਰਕੇ ਸਹਿਮਤੀ ਦਿੱਤੀ ਹੈ ਉਹ ਨੀਤੀਆਂ ਇਹਨਾਂ ਨੇ ਇੰਪਲੀਮੈਂਟ ਜੋਰ ਨਾਲ ਕੀਤੀਆਂ ਨੇ ਜਿਵੇਂ ਇਹਨਾਂ ਦੇ ਮਤਲਬ ਸਬਸਿਡੀ ਖੇਤੀਬਾੜੀ ਦੇ ਧੰਦੇ ਦੇ ਸਬਸਿਡੀ ਖਤਮ ਕਰਨੀ ਹੈ بڑے بڑے ਸ਼ੀਲੂ ਕਦਮ ਖੋਲ ਕੇ ਅੰਧਾਣਾ ਮੰਡੀਆਂ ਖਤਮ ਕਰਨੀਆਂ ਨੇ ਜਿੰਨੀ بڑے بڑے ਸ਼ਾਪਿੰਗ ਮਾਲ ਖੋਲ ਕੇ ਇੱਕ ਪਰਚੂਨ ਖੇਤਰ ਖਤਮ ਕਰਨਾ ਹੈ ਉਹ ਸਾਰੀਆਂ ਪਾਲਸੀਆਂ ਇਹਨਾਂ ਨੇ ਜਿਹੜੀਆਂ ਮਤਲਬ ਉਹ ਵਿਸ਼ੇਪਰ ਸਾਂਤਨ ਦੀਆਂ ਪਾਲਿਸੀਆਂ ਨਮਿਆਰਥਿਕ ਪਾਲਿਸੀਆਂ ਨੇ ਉਹ ਸਾਰੇ ਧੰਦਿਆਂ ਦੇ ਉਹ ਪਾਲਿਸੀਆਂ ਲਾਗੂ ਕਰਕੇ ਸਾਰੇ ਧੰਦਿਆਂ ਦਾ ਨੁਕਸਾਨ ਕੀਤਾ ਸਾਰਾ ਕਾਰੋਬਾਰ ਠੱਪਾ ਹੈ ਤੁਸੀਂ ਬਾਜ਼ਾਰ ਸ਼ਹਿਰ ਦੇ ਰਹਿਣ ਵਾਲਿਆਂ ਤੁਸੀਂ ਦੁਕਾਨਾਂ ਨਾਲ ਸੰਬੰਧਤੋਂ ਸਾਰਾ ਕਾਰੋਬਾਰ ਮੇਰੀ ਸਮਝ ਦੇ ਵਿੱਚ ਕੋਈ ਇਹੋ ਜਿਹਾ ਕਾਰੋਬਾਰ ਨਹੀਂ ਜਿਹੜਾ ਆਪਣੇ ਆਪ ਨੂੰ ਇਹ ਕਹਿ ਸਕਦਾ ਵੇ ਆਪ ਮੈਂ ਆਵਦੀ ਕਮਾਈ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ ਮੈਂ ਸੈਟੀਸਫਾਈ ਹਾਂ ਇਹੋ ਜਿਹਾ ਕੋਈ ਨਹੀਂ ਨਾ ਰਜਗਾਰ ਹੈ ਨਾ ਕਿਸਾਨਾਂ ਕੋਲੇ ਕੰਮ ਹੈ ਨਾ ਮਜ਼ਦੂਰਾਂ ਕੋਲੇ ਕੰਮ ਹੈ ਸਾਰੀ ਛੂਟੀ ਦਾ ਦੁਕਾਨਦਾਰੀ ਫੇਲ ਹੈ ਸਾਰੀ ਇੰਡਸਟਰੀ ਫੇਲ ਹੈ ਜਿਹੜੀ ਸਾਰੀ ਸਾਰੇ ਕਤ ਧੰਦੇ ਨੇ ਜਿਹੜੇ ਉਹ ਚੌਕਟ ਕੀਤੇ ਨੇ ਤੇ ਸਿਰਫ ਸਿਰਫ ਇੱਕ ਫਾਇਦਾ ਹੋਇਆ ਕਾਰਪੋਰੇਟਾਂ ਨੂੰ ਉਹਨਾਂ ਦੇ ਮੁਨਾਫੇ ਦੁੱਗਣੇ ਚੌਗਣੇ 10 ਗੁਣਾ ਬਦੇ